ਪੱਤਰਕਾਰ ਵੀਰਾਂ ਦਾ, ਜਿਹੜੇ ਕਿ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਤੋਂ ਆਏ ਨੇ, ਤੇ ਨਾਲ ਸਾਡੇ ਹੁਸ਼ਿਆਰਪੁਰ ਲੋਕ ਸਭਾ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਸਾਡੇ ਐਮਐਲਏ ਟਾਂਡਾ ਉੜਮੁੜ ਤੋਂ ਜਸਵੀਰ ਸਿੰਘ ਰਾਜਾ ਗਿੱਲ ਜੀ, ਤੇ ਸਾਡੇ ਇੱਥੋਂ ਦੇ ਬਹੁਤ ਹੀ ਪੁਰਾਣੇ ਵਰਕਰ, ਮਿਹਨਤੀ ਵਰਕਰ ਔਲਖ ਜੀ। ਤੇ ਜੋ ਅੱਜ ਦਾ ਪ੍ਰੋਗਰਾਮ ਸੀਗਾ ਟਾਂਡੇ ਹਲਕੇ ਵਿੱਚ ਪਿੰਡ ਜਲਾਲਪੁਰ ਵਿਖੇ, ਜਿਹਦੇ ਵਿੱਚ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਸ਼ਿਰਕਤ ਕੀਤੀ, ਨਾਲ ਉਹਨਾਂ ਦੇ ਸਾਡੇ ਹਰ ਦਿਲ ਅਜ਼ੀਜ਼ ਸਰਦਾਰ ਭਗਵੰਤ ਸਿੰਘ ਮਾਨ ਜੀ ਪਹੁੰਚੇ ਤੇ ਪੂਰਾ ਟਾਂਡੇ ਹਲਕੇ ਦੀ ਸੰਗਤ ਇੱਥੇ ਪਹੁੰਚੀ ਸੀ। ਸੁਨੇਹਾ ਮੁੱਦਾ ਇਹੀ ਸੀਗਾ ਕਿ ਜਿਹੜੀ ਤਕਰੀਬਨ 3 ਮਹੀਨਿਆਂ ਤੋਂ ਅਸੀਂ ਪੂਰੇ ਪੰਜਾਬ ਵਿੱਚ ਇੱਕ ਇਤਿਹਾਸਿਕ ਕੈਂਪੇਨ ਚਲਾਈ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ, ਆਮ ਆਦਮੀ ਪਾਰਟੀ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ, ਦਿਸ਼ਾ ਨਿਰਦੇਸ਼ ਅਰਵਿੰਦ ਕੇਜਰੀਵਾਲ ਦੇ ਉਹਨਾਂ ਵੱਲੋਂ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਅਸੀਂ ਪੂਰੇ ਪੰਜਾਬ ਵਿੱਚ ਜੋ ਮੁਹਿੰਮ ਚੱਲ ਰਹੀ ਆ, ਉਹਨੂੰ ਅਸੀਂ ਲੋਕ ਲਹਿਰ ਬਣਾਉਣ ਲਈ ਅੱਜ ਅਸੀਂ ਆਪਾਂ ਤਕਰੀਬਨ ਹਰੇਕ ਹਲਕੇ 'ਚ, ਹਰੇਕ ਪਿੰਡ ਵਿੱਚ, ਹਰੇਕ ਵਾਰਡ ਵਿੱਚ, ਹਰੇਕ ਘਰ 'ਚ ਅਸੀਂ ਆਪਾਂ ਸੁਨੇਹਾ ਲੈ ਕੇ ਜਾ ਰਹੇ ਹਾਂ ਆਪਾਂ ਕਿ ਇਹ ਬੜਾ ਸੁਨਹਿਰੀ ਮੌਕਾ ਹੈਗਾ ਜਿਹੜਾ ਯੁੱਧ ਨਸ਼ਾ ਵਿਰੁੱਧ ਅਸੀਂ ਕੈਂਪੇਨ ਚੱਲ ਰਹੀ ਹੈ ਕਿ ਅਸੀਂ ਪੰਜਾਬ 'ਚੋਂ, ਪੂਰੇ ਪੰਜਾਬ 'ਚੋਂ ਅਸੀਂ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈਗਾ। ਕਿ ਅਸੀਂ ਇਹੀ ਸੁਨੇਹਾ ਦੇਣਾ ਹੈ ਕਿ ਅਸੀਂ ਇਹ ਮੁਹਿੰਮ ਨੂੰ ਤਦ ਹੀ ਕਾਮਯਾਬੀ ਮਿਲ ਸਕਦੀ ਹੈ ਜੇ ਸਾਡੇ ਨਾਲ ਲੋਕ ਤੁਰਨਗੇ, ਲੋਕ ਲਹਿਰ ਬਣਨਗੇ, ਕਿਉਂਕਿ ਸਰਕਾਰ ਆਪਣਾ ਕੰਮ ਕਰ ਰਹੀ ਹੈ, ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ, ਪੁਲਿਸ ਮਹਿਕਮਾ ਸਾਰਾ ਆਪਣਾ ਕੰਮ ਕਰ ਰਿਹਾ ਤੇ ਸਾਨੂੰ ਪੂਰੀ ਆਸ ਆ, ਪੂਰੀ ਉਮੀਦ ਆ ਕਿ ਇਸ ਕੈਂਪੇਨ ਨੂੰ ਲੋਕ ਲਹਿਰ ਬਣਾ ਕੇ ਅਸੀਂ ਪੰਜਾਬ 'ਚੋਂ ਅਸੀਂ ਜਿਹੜੀ ਯੁੱਧ ਨਸ਼ਾ ਵਿਰੁੱਧ ਇਸ ਨੂੰ ਖਤਮ ਕਰਾਂਗੇ। ਤੇ ਮੈਨੂੰ ਪੂਰਾ ਮਾਣ ਆ ਪੰਜਾਬ ਤੇ ਪੰਜਾਬੀਆਂ ਤੇ, ਕਿਉਂਕਿ ਜਿਹੜੀ ਜੇ ਅਸੀਂ ਗੱਲ ਕਰੀਏ ਲੜਾਈ ਦੀ, ਜੇ ਅਸੀਂ ਗੱਲ ਕਰੀਏ ਯੁੱਧ ਲਈ, ਇਹ ਸਾਡੇ ਲਈ ਕੋਈ ਨਵਾਂ ਨਵਾਂ ਅੱਖਰ ਨਹੀਂ ਹੈਗੇ, ਨਵੇਂ ਸ਼ਬਦ ਨਹੀਂ ਹੈਗੇ, ਇਹ ਸਾਡੇ ਖੂਨ 'ਚ ਹੈ। ਇਹ ਸਾਡੇ ਗੁਰੂ ਸਾਹਿਬਾਨਾਂ ਨੇ ਸਿੱਖ ਕੌਮ ਲਈ, ਧਰਮ ਲਈ ਲੜਾਈ ਲੜੀ। ਜਦੋਂ ਆਜ਼ਾਦੀ ਦੀ ਲੜਾਈ ਸੀ, ਸਭ ਤੋਂ ਵੱਧ ਜਿਹੜਾ ਕੁਰਬਾਨੀ ਸੀ ਪੰਜਾਬ ਦੇ ਲੋਕਾਂ ਨੇ, ਤਾਂ ਪੰਜਾਬ ਦਾ ਨਾਂ ਸਭ ਤੋਂ ਮੋਹਰੇ ਆਂਦਾ ਆ। ਜੇ ਅਸੀਂ ਆਜ਼ਾਦੀ ਤੋਂ ਬਾਅਦ ਦੀ ਵੀ ਗੱਲ ਕਰ ਲਈਏ ਆਪਾਂ, ਸਰਹੱਦੀ ਦੀ ਲੜਾਈ ਦੀ ਗੱਲ ਕਰੀਏ ਆਪਾਂ, ਜੇ ਹੁਣ ਥੋੜ੍ਹੇ ਦਿਨਾਂ ਦੀ ਗੱਲ ਕਰੀਏ ਆਪਾਂ, ਜਾਂ ਪਾਣੀਆਂ ਦੀ ਲੜਾਈ ਗੱਲ ਕਰ ਲਈਏ, ਹੁਣ ਜਿਹੜੀ ਹੁਣ ਵਾਰ ਹੋਈ ਸੀ ਲੜਾਈ ਹੋਈ ਸੀ ਪਾਕਿਸਤਾਨ ਦੇ ਨਾਲ ਸਰਹੱਦੀ ਲੜਾਈ ਦੀ, ਉਹਦੀ ਵੀ ਗੱਲ ਕਰੀਏ। ਪਰ ਮੈਂ ਇਹ ਜ਼ਰੂਰ ਕਹੂੰਗਾ, ਜਿਹੜੀ ਹੁਣ ਅਸੀਂ ਲੜਾਈ ਲੜ ਰਹੇ ਹਾਂ, ਆਮ ਆਦਮੀ ਪਾਰਟੀ ਸਰਕਾਰ ਲੜਾਈ ਲੜ ਰਹੀ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਲੜਾਈ ਲੜ ਰਹੇ, ਅਸੀਂ ਸਾਰੇ ਰਲ ਕੇ ਲੜਾਈ ਲੜ ਰਹੇ ਆ। ਇਹ ਪੰਜਾਬ ਦੀ ਆਪਣੀ ਲੜਾਈ ਆ। ਇਸ ਲੜਾਈ ਵਿੱਚ ਕਿਸੇ ਨੇ ਬਾਹਰੋਂ ਆ ਕੇ ਨਹੀਂ ਲੜਨਾ, ਨਾ ਕੋਈ ਬਾਹਰੋਂ ਪੁਲਿਸ ਆਣੀ, ਨਾ ਕੋਈ ਬਾਹਰੋਂ ਫੌਜ ਆਣੀ ਆ। ਇਹ ਸਾਨੂੰ ਖੁਦ ਨੂੰ ਮੋਹਰੇ ਹੋ ਕੇ ਸੁਨੇਹਾ ਘਰ ਘਰ ਪਹੁੰਚ ਕਰਨੀ ਆ। ਤੇ ਸੁਨੇਹਾ ਇਹੀ ਆ ਕਿ ਅਸੀਂ ਜਿਹੜੀ ਦੋਹਰੀ ਲੜਾਈ ਲੜ ਰਹੇ, ਇੱਕ ਤਾਂ ਲੜਾਈ ਹੈਗੀ ਆ ਜਿਹੜੇ ਨਸ਼ਾ ਵੇਚਦੇ ਨੇ ਤਸਕਰਾਂ ਦੇ ਖਿਲਾਫ, ਉਹਨਾਂ ਲਈ ਕੋਈ ਮਾਫੀ ਨਹੀਂ ਆ, ਚਾਹੇ ਕੋਈ ਵੀ ਬੰਦਾ ਹੋਵੇ, ਚਾਹੇ ਉਹ ਰਾਜਨੀਤਿਕ ਪਰਸਨ ਹੋਵੇ, ਚਾਹੇ ਉਹ ਸਰਕਾਰੀ ਬੰਦਾ ਹੋਵੇ, ਸਾਰਿਆਂ ਲਈ ਸਖਤ ਤੋਂ ਸਖਤ ਕਾਨੂੰਨ ਦੇ ਬਣਦੀ ਅਸੀਂ ਕਾਰਵਾਈ ਕਰ ਰਹੇ ਹਾਂ। ਤੇ ਜਿਹੜੀ ਦੂਜਾ ਪਾਰਟ ਹੈਗਾ, ਜਿਹੜੀ ਖੈਰ ਮੈਂ ਕਿਹਾ ਕਿ ਦੋਹਰੀ ਲੜਾਈ ਅਸੀਂ ਲੜ ਰਹੇ, ਜਿਹੜੇ ਸਾਡੇ ਬੱਚੇ ਨੇ ਇਸ ਸੰਗਤ ਵਿੱਚ ਫਸੇ ਹੋਏ ਨੇ, ਉਹਨਾਂ ਦੇ ਇਲਾਜ ਲਈ ਅਸੀਂ ਤਕਰੀਬਨ ਜਿਹੜੇ ਬੈੱਡਾਂ ਦਾ ਕਪੈਸਿਟੀ ਘੱਟ ਸੀ, ਉਹਦਾ ਵੀ ਅਸੀਂ ਬੰਦੋਬਸਤ ਕਰ ਰਹੇ ਹਾਂ। ਅਸੀਂ ਕੀਤਾ ਹੈ, ਆਪਾਂ ਬੈੱਡਾਂ ਦੀ ਕਪੈਸਿਟੀ ਅਸੀਂ ਵਧਾ ਰਹੇ ਹਾਂ। ਅੱਜ ਵੀ ਸਟੇਜ ਤੇ ਅਰਵਿੰਦ ਜੀ ਦੇ ਸਾਹਮਣੇ, ਸੀਐਮ ਸਾਹਿਬ ਦੇ ਸਾਹਮਣੇ ਗੱਲ ਹੋਈ ਹੈ ਕਿ ਜਿਹੜੇ ਨਵੇਂ ਕੇਂਦਰਾਂ ਨੂੰ ਲਾਇਸੈਂਸ ਦਿੱਤਾ ਜਾਵੇ, ਉਹਨਾਂ ਦੀ ਬੈੱਡ ਕਪੈਸਿਟੀ ਹੋਰ ਵਧਾਈ ਜਾਵੇ। ਉਹ ਵੀ ਸਰ ਨੇ ਮਨਜ਼ੂਰੀ ਦੇ ਦਿੱਤੀ ਹੈ। ਉਹ ਵੀ ਅਸੀਂ ਆਪਾਂ ਜਿੱਥੇ ਜਿੱਥੇ ਲੋੜ ਹੈ ਨਵੇਂ ਸੈਂਟਰ ਦੀ ਖੋਲ੍ਹਣ ਦੀ, ਤੇ ਅਸੀਂ ਆਪਾਂ ਉੱਥੇ ਉਹ ਵੀ ਖੋਲ੍ਹ ਰਹੇ ਹਾਂ। ਤੇ ਮੈਂ ਕਹੂੰਗਾ ਕਿ ਸਾਡੇ ਸੁਨੇਹਾ ਸਾਡੇ ਵੱਲੋਂ ਇਹੀ ਹੋਊਗਾ ਕਿ ਇਹ ਸੁਨਹਿਰੀ ਮੌਕਾ ਆ। ਪੂਰੀ ਆਮ ਆਦਮੀ ਪਾਰਟੀ ਸਰਕਾਰ, ਪੰਜਾਬ ਸਰਕਾਰ ਬੜੀ ਤਾਕਤ ਦੇ ਨਾਲ, ਬੜੇ ਤਜਰਬੇ ਦੇ ਨਾਲ, ਬੜੀ ਗੰਭੀਰਤਾ ਦੇ ਨਾਲ, ਬੜੀ ਤਕਨੀਕ ਦੇ ਨਾਲ, ਬੜੀ ਤਰਕ ਨਾਲ ਅਸੀਂ ਲੜਾਈ ਲੜ ਰਹੇ ਹਾਂ। ਤੇ ਅਸੀਂ ਇਸ ਸੁਨਹਿਰੀ ਮੌਕੇ ਨੂੰ ਨਾ ਗਵਾਈਏ, ਇਸ ਕੈਂਪੇਨ ਨੂੰ ਅਸੀਂ ਲੋਕ ਲਹਿਰ ਬਣਾ ਕੇ ਅਸੀਂ ਆਪਾਂ ਪੰਜਾਬ ਚੋਂ ਨਸ਼ਾ ਮੁਕਤ ਕਰੀਏ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਮੈਂ ਹੁਣ ਅੱਗੇ ਸਮਾਂ ਦਿੰਦਾ ਸਾਡੇ ਮਾਣਯੋਗ ਸਾਡੇ ਲੋਕ ਸਭਾ ਮੈਂਬਰ ਇੱਥੋਂ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਹੁਸ਼ਿਆਰਪੁਰ ਤੋਂ। ਜੀ ਸਰ, ਜੀ।
ਡਾਕਟਰ ਸਾਹਿਬ, ਜਿੱਥੇ ਤੁਸੀਂ ਗੱਲ ਕੀਤੀ ਹੈ ਕਿ ਲੜਾਈ ਜਿਹੜੀ
ਇਹ ਬਾਅਦ 'ਚ ਕਰ ਲਾਂਗੇ।
ਕੁਛ ਨਹੀਂ।
ਜਿਸ ਤਰ੍ਹਾਂ ਡਾਕਟਰ ਰਵਜੋਤ ਜੀ ਨੇ ਵੀ ਬੜੀ ਤਫਸੀਲ ਨਾਲ ਦੱਸਿਆ ਕਿ ਪੰਜਾਬ ਦੇ ਵਿੱਚ ਇੱਕ ਬੜਾ ਇਤਿਹਾਸਕ ਯੁੱਧ ਲੜਿਆ ਜਾ ਰਿਹਾ। ਮੇਰਾ ਖਿਆਲ ਕਿ ਸਾਡੇ ਦੇਸ਼ ਦੇ ਇਤਿਹਾਸ ਦੇ ਵਿੱਚ ਜਾਂ ਦੁਨੀਆ ਦੇ ਇਤਿਹਾਸ ਦੇ ਵਿੱਚ ਐਡਾ ਵੱਡਾ ਯੁੱਧ ਨਸ਼ਿਆਂ ਵਿਰੁੱਧ ਅੱਜ ਤੱਕ ਨਹੀਂ ਲੜਿਆ ਗਿਆ। ਸੋ ਇੱਕ ਬਹੁਤ ਹੀ ਇਤਿਹਾਸਕ ਲੜਾਈ ਹੈ ਔਰ ਇਸ ਇਤਿਹਾਸਕ ਲੜਾਈ, ਇਹ ਜਿਹੜੀ ਇਤਿਹਾਸਕ ਲੜਾਈ ਹੈ, ਇਸ ਦਾ ਸਿਹਰਾ ਸਾਡੇ ਰਾਸ਼ਟਰੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜਾਂਦਾ ਹੈ, ਜਿਨ੍ਹਾਂ ਨੇ ਬੜੇ ਦ੍ਰਿੜ ਸੰਕਲਪ ਦੇ ਨਾਲ ਇਹ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੋਇਆ। ਔਰ ਮੈਨੂੰ ਇਹ ਦੱਸਦੇ ਹੋਏ ਇੱਥੇ ਖੁਸ਼ੀ ਹੋ ਰਹੀ ਹੈ ਔਰ ਮੈਂ ਪੰਜਾਬ ਪੁਲਿਸ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਇਸ 2.5 ਮਹੀਨੇ ਦੀ ਲੜਾਈ ਦੇ ਵਿੱਚ 10,000 ਤੋਂ ਜ਼ਿਆਦਾ ਨਸ਼ਾ ਵੇਚਣ ਵਾਲੇ ਤਸਕਰ ਜਿਹੜੇ ਆ, ਉਹਨਾਂ ਨੂੰ ਨੱਥ ਪਾਈ ਜਾ ਚੁੱਕੀ ਹੈ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਚੁੱਕਾ ਹੈ। 10 ਕਰੋੜ ਤੋਂ ਜ਼ਿਆਦਾ ਦੀ ਡਰੱਗ ਮਨੀ ਬਰਾਮਦ ਕੀਤੀ ਜਾ ਚੁੱਕੀ ਹੈ, ਡਰੱਗਸ ਬਰਾਮਦ ਕੀਤੀਆਂ ਜਾ ਰਹੀਆਂ। ਸੋ ਇਸ 2.5 ਮਹੀਨੇ ਤੋਂ ਬਾਅਦ ਸਰਕਾਰ ਨੇ ਇੱਕ ਫੈਸਲਾ ਕੀਤਾ ਕਿ ਅਸੀਂ ਜਿਹੜਾ ਸਭ ਤੋਂ ਪਹਿਲਾ ਅਟੈਕ ਸੀ, ਕਿਉਂਕਿ ਇਹ ਆਰਮੀ ਦਾ ਸਭ ਤੋਂ ਜਿਹੜਾ ਸਾਡਾ ਅਗਲਾ ਵਿੰਗ ਹੈ, ਪੁਲਿਸ ਨੇ ਬਹੁਤ ਵੱਡਾ ਕੰਮ ਕੀਤਾ ਹੈ, ਪੁਲਿਸ ਨੇ ਲੋਕਾਂ ਦਾ ਵਿਸ਼ਵਾਸ ਜਿੱਤਿਆ ਹੈ। ਹੁਣ ਜਿਹੜੀ ਅਗਲੀ ਲੜਾਈ ਹੈ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਅਗਲੀ ਲੜਾਈ ਦੇ ਤਹਿਤ ਅੱਜ ਸਾਡੇ ਇਸ ਨਗਰ ਵਿਖੇ, ਅੱਜ ਇਸ ਨਗਰ ਵਿਖੇ ਉਚੇਚੇ ਤੌਰ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ, ਕੇਜਰੀਵਾਲ ਜੀ ਇਸ ਨਗਰ ਜਲਾਲਪੁਰ ਵਿਖੇ ਆਏ ਔਰ ਜਿਸ ਦੇ ਵਿੱਚ ਅੱਜ ਇੱਕ ਬੜੀ ਵੱਡੀ ਯਾਤਰਾ ਦਾ, ਨਸ਼ਾ ਮੁਕਤੀ ਯਾਤਰਾ ਦਾ ਸ਼ੁਰੂਆਤ ਕੀਤੀ ਗਈ। ਔਰ ਮੈਂ ਧੰਨਵਾਦ ਕਰਦਾ ਹਾਂ ਕਿ ਡਾਕਟਰ ਰਵਜੋਤ ਜੀ, ਜਿਨ੍ਹਾਂ ਨੇ ਉਚੇਚੇ ਤੌਰ ਤੇ ਅੱਜ ਇੱਥੇ ਮੌਜੂਦ ਰਹੇ, ਕੈਬਨਿਟ ਮਿਨਿਸਟਰ ਪੰਜਾਬ, ਔਰ ਜਸਵੀਰ ਸਿੰਘ ਰਾਜਾ ਗਿੱਲ ਜੀ ਦੀ ਰਹਿਨੁਮਾਈ ਹੇਠ ਇਹ ਜਿਹੜੀ ਨਸ਼ਾ ਮੁਕਤੀ ਯਾਤਰਾ ਜਿਹੜੀ ਇਸ ਹਲਕੇ ਤੋਂ ਸ਼ੁਰੂ ਕੀਤੀ ਗਈ। ਔਲਖ ਜੀ ਮੇਰੇ ਨਾਲ ਮੌਜੂਦ ਨੇ। ਸੋ ਇਸ ਦਾ ਮੇਨ ਸੰਕਲਪ ਜਿਹੜਾ ਹੁਣ ਤੁਸੀਂ ਦੇਖਣਾ ਹੈ ਕਿ ਅਸੀਂ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਅਸੀਂ ਇਸ ਯੁੱਧ ਨੂੰ ਅਸੀਂ ਲੋਕ ਲਹਿਰ ਬਣਾਉਣਾ ਚਾਹੁੰਦੇ ਹਾਂ, ਇਸ ਲੜਾਈ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਣਾ ਚਾਹੁੰਦੇ ਹਾਂ। ਹੁਣ ਸਾਡੇ 15,000 ਪਿੰਡ, ਸਾਡੇ ਵਾਰਡ, ਉਹਨਾਂ ਦੇ ਵਿੱਚ ਇਹ ਲੜਾਈ ਜਿਹੜੀ ਹੈ ਅਸੀਂ ਹੁਣੇ ਲੜੀ ਜਾਏਗੀ ਔਰ ਲੋਕ ਜਿਹੜੇ ਆ ਇਸ ਯੁੱਧ ਦੇ ਨਾਲ ਜੁੜੇ ਨੇ ਔਰ ਲੋਕ ਬਤੌਰ ਪਹਿਰੇਦਾਰ ਬਣ ਕੇ ਇਸ ਯੁੱਧ ਦੇ ਵਿੱਚ ਕੰਮ ਕਰਨਾ ਉਹਨਾਂ ਨੇ ਕੱਲ੍ਹ ਤੋਂ ਸ਼ੁਰੂ ਕਰਤਾ ਹੈ। ਔਰ ਮੈਨੂੰ ਇਹ ਦੱਸਦੇ ਖੁਸ਼ੀ ਹੋ ਰਹੀ ਹੈ ਕਿ ਇਸ ਯੁੱਧ ਦੇ ਤਹਿਤ, ਇਸ ਨਸ਼ਾ ਮੁਕਤੀ ਯਾਤਰਾ ਦੇ ਤਹਿਤ ਰੋਜ਼ 351 ਜਿਹੜੀਆਂ ਮੀਟਿੰਗਸ ਜਿਹੜੀਆਂ ਉਹ ਪਿੰਡ ਪੱਧਰ ਤੇ, ਵਾਰਡ ਪੱਧਰ ਤੇ ਹੋਣਗੀਆਂ। ਔਰ ਇਸ ਤੋਂ ਇਲਾਵਾ ਹੋਰ ਵੀ ਜਿੰਨਾ ਵੀ ਪੰਜਾਬ ਸਰਕਾਰ ਵੱਲੋਂ ਵੱਧ ਤੋਂ ਵੱਧ ਉਪਰਾਲੇ, ਖਾਸ ਤੌਰ ਤੇ ਰਵਜੋਤ ਜੀ ਵੱਲੋਂ ਦੱਸਿਆ ਗਿਆ ਕਿ ਜਿਹੜੇ ਨਸ਼ੇ ਦੇ ਆਦੀ ਹੋ ਚੁੱਕੇ ਆ, ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ, ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਨਸ਼ਾ ਮੁਕਤੀ ਕਰਾਈ ਜਾਏਗੀ ਔਰ ਜੋ ਨਸ਼ਾ ਪਿੰਡਾਂ ਦੇ ਵਿੱਚ ਵੇਚਦੇ ਆ, ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਨਸ਼ਾ ਤਸਕਰਾਂ ਨੂੰ, ਚਾਹੇ ਕੋਈ ਵੀ ਹੋਵੇ, ਕਿਸੇ ਦਾ ਰਿਸ਼ਤੇਦਾਰ ਹੋਵੇ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਸੋ ਸਰਕਾਰ ਦਾ 1 ਪੁਆਇੰਟ ਏਜੰਡਾ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਔਰ ਨਸ਼ਾ ਮੁਕਤ ਕਰਨ ਦੇ ਲਈ ਅੱਜ ਲੋਕਾਂ ਦੇ ਸਹਿਯੋਗ ਦੀ ਮੰਗ ਕੀਤੀ ਗਈ ਹੈ ਔਰ ਲੋਕਾਂ ਦਾ ਸਹਿਯੋਗ ਜਿਹੜਾ ਬਹੁਤ ਭਰਵਾਂ ਜਿਹੜਾ ਹੁੰਗਾਰਾ ਮਿਲ ਵੀ ਰਿਹਾ। ਸੋ ਮੈਂ ਖਾਸ ਤੌਰ ਤੇ ਸਾਡੇ ਸਾਰੇ ਪੰਜਾਬੀ ਵੀਰਾਂ ਨੂੰ ਮੈਂ ਅਪੀਲ ਕਰਨੀ ਚਾਹੁੰਦਾ ਕਿ ਅਸੀਂ ਉਹਨਾਂ ਗੁਰੂਆਂ ਦੀ ਸੰਤਾਨ ਹੈ, ਇਹ ਪੰਜਾਬ ਉਹਨਾਂ ਗੁਰੂਆਂ ਦੀ ਸੰਤਾਨ ਹੈ ਜਿਨ੍ਹਾਂ ਗੁਰੂਆਂ ਦਾ ਨੀਲਾ ਘੋੜਾ ਤੰਬਾਕੂ ਦੇ ਖੇਤ ਤੱਕ ਵੜਨ ਤੋਂ ਜਿਸ ਨੇ ਮਨ੍ਹਾ ਕਰਤਾ ਸੀ, ਅਸੀਂ ਉਹਨਾਂ ਦੀ ਸੰਤਾਨ ਹੈ। ਸੋ ਆਓ ਇਸ ਯੁੱਧ ਨਸ਼ਿਆਂ ਵਿਰੁੱਧ ਦਾ ਵੱਧ ਤੋਂ ਵੱਧ ਫਾਇਦਾ ਉਠਾਈਏ ਔਰ ਪੰਜਾਬ ਨੂੰ ਨਸ਼ਾ ਮੁਕਤ ਕਰੀਏ। ਸੋ ਅੱਜ ਉਹ ਦਿਨ ਮੈਨੂੰ ਦੂਰ ਨਹੀਂ ਲੱਗਦਾ ਜਦੋਂ ਪੰਜਾਬ ਜਿਹੜਾ ਨਸ਼ਾ ਮੁਕਤ ਹੋਏਗਾ। ਬਹੁਤ ਧੰਨਵਾਦ, ਜੈ ਹਿੰਦ।
ਸਰ, ਤੁਸੀਂ ਪੰਜਾਬ ਕੈਬਨਿਟ ਦੇ ਮੰਤਰੀ ਹੋ। ਅੰਮ੍ਰਿਤਸਰ ਤੋਂ ਜਿਹੜੇ ਵਿਧਾਇਕ ਨੇ ਸੁਰਜੀਤ ਔਜਲਾ ਜੀ, ਉਹਨਾਂ ਨੇ ਕਿਹਾ ਵੀ ਇਹ ਜਿਹੜੀ ਮੌਤ ਦਾ ਕਾਰਨ ਹੈ, ਗਰੀਬ ਲੋਕ ਤਾਂ ਮਰਦੇ ਕਿਉਂਕਿ ਪੰਜਾਬ ਦੇ ਵਿੱਚ ਸ਼ਰਾਬ ਬਹੁਤ ਮਹਿੰਗੀ ਆ। ਜੇ ਇਹਨੂੰ ਸਸਤੀ ਕਰ ਦਿੱਤੀ ਜਾਵੇ ਤਾਂ ਆਮ ਗਰੀਬ ਲੋਕਾਂ ਦੇ ਪਹੁੰਚ ਤੇ ਵੀ ਹੋ ਜਾਏਗੀ, ਉਹ ਇਦਾਂ ਦੀ ਨਕਲੀ ਸ਼ਰਾਬ ਪੀ ਕੇ ਮਰਨਗੇ ਨਹੀਂ ਤਾਂ ਉਹਨਾਂ ਦੀ ਜਾਨ ਬਚ ਇਹਦੇ 'ਚ ਕੀ?
ਜੀ। ਉਹ ਤਾਂ ਚਲੋ ਉਹ ਡਿਫਰੈਂਟ ਇਸ਼ੂ ਹੈਗਾ। ਮੇਰਾ ਖਿਆਲ ਨਹੀਂ ਕਿ ਉਹਦਾ ਇਸ ਨਾਲ ਕੋਈ ਸੰਬੰਧ ਹੈਗਾ, ਉਹ ਇੰਸੀਡੈਂਟ ਅਲੱਗ ਹੋਇਆ। ਪਹਿਲੀ ਗੱਲ ਤਾਂ ਇਹੀ ਹੈ ਕਿ ਜਿਹੜੀ ਨਕਲੀ ਸ਼ਰਾਬ ਵਿਕ ਰਹੀ ਆ, ਸਾਡਾ ਮਕਸਦ ਹੈ ਕਿ ਉਹਨੂੰ ਬੰਦ ਕੀਤਾ ਜਾਵੇ। ਉਹ ਕਿਉਂ ਵਿਕ ਰਹੀ ਹੈਗੀ ਹੈ, ਉਹ ਤੇ ਆਪਾਂ ਕੰਮ ਕਰ ਰਹੇ ਹਾਂ, ਕਾਰਵਾਈ ਵੀ ਹੋਈ ਆ ਤੇ ਅਸੀਂ ਪੂਰਾ ਸੁਚੇਤ ਕਰਤਾ ਪੂਰੇ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਤੇ ਕਿ ਇਹੋ ਜਿਹੀ ਕਾਰਵਾਈ, ਇਹੋ ਜਿਹੀ ਇੰਸੀਡੈਂਟ ਅੱਗੇ ਤੱਕ ਦੁਬਾਰਾ ਨਾ ਹੋਣ ਜੀ।
ਤੇ ਜੇ ਆਪਾਂ ਡਿਪਾਰਟਮੈਂਟ ਦੀ ਗੱਲ ਕਰੀਏ, ਡਿਪਾਰਟਮੈਂਟ ਦੇ ਵਿੱਚ ਕਿਤੇ ਨਾ ਕਿਤੇ ਸਟਾਫ ਦੀ ਕਮੀ ਆ ਜਾਂ ਉਹ ਪੁਲਿਸ ਨੂੰ ਮਤਲਬ ਸਹਿਯੋਗ ਕਰਨੇ ਲਈ ਕਹਿੰਦੇ ਆ, ਕਿਤੇ ਪੁਲਿਸ ਵਾਲੇ ਜਿਹੜੇ ਆ ਉਹ ਨਹੀਂ ਸਹਿਯੋਗ ਕਰਦੇ ਡਿਪਾਰਟਮੈਂਟ ਦਾ, ਕਦੀ ਡਿਪਾਰਟਮੈਂਟ ਦੇ ਵਿੱਚ ਸਟਾਫ ਦੀ ਕਮੀ ਆ, ਜਿਹਦੇ ਕਾਰਨ ਛਾਪੇਮਾਰੀ ਜਿਹੜੀ ਬਹੁਤ ਘੱਟ ਹੋ ਰਹੀ ਆ। ਔਰ ਤੁਸੀਂ ਦੇਖਿਆ ਵੀ ਦਫ਼ਤਰਾਂ ਦੇ ਵਿੱਚ ਵੀ ਜਾ ਕੇ ਦੇਖੋ ਕਿ ਬਹੁਤ ਸਾਰੇ ਅਫਸਰ ਉਹਨਾਂ ਦੋ ਦੋ ਤਿੰਨ ਤਿੰਨ ਜ਼ਿਲ੍ਹੇ ਦੇ ਦਿੱਤੇ ਗਏ, ਜਿਹਦੇ ਕਰਕੇ ਵੀ ਜਿਹੜਾ ਚੰਗੀ ਤਰ੍ਹਾਂ ਨਾਲ ਨਿਗਰਾਨੀ ਜਿਹੜੀ
ਜੀ ਨਹੀਂ, ਬਿਲਕੁਲ ਸਹੀ ਗੱਲ ਹੈ ਜੀ। ਕਿਤੇ ਨਾ ਕਿਤੇ ਮੈਂ ਕਹੂੰਗਾ ਕਿ ਕਮੀ ਹੈ ਜਿਹੋ ਜਿਹੀ ਜਿਸ ਤਰ੍ਹਾਂ ਦੀ ਵਾਰਦਾਤ ਹੋਈ ਹੈਗੀ ਆ, ਪਰ ਅਸੀਂ ਪੂਰੇ ਸੁਚੇਤ ਆ। ਸਾਨੂੰ ਸੀਐਮ ਸਾਹਿਬ ਵੱਲੋਂ ਇੰਸਟਰਕਸ਼ਨ ਮਿਲੀ ਹੋਈ ਆ, ਡਿਪਾਰਟਮੈਂਟ ਵੱਲੋਂ ਇੰਸਟਰਕਸ਼ਨ ਮਿਲੀ ਹੋਈ ਆ। ਜਿਹੜੀ ਇਹਦੀ ਇੰਸਪੈਕਸ਼ਨ ਹੁੰਦੀ ਹੈ, ਇਹਨੂੰ ਆਪਾਂ ਹੋਰ ਸਖਤੀ ਨਾਲ ਅਸੀਂ ਆਪਾਂ ਕਰਾਵਾਂਗੇ। ਜਿੱਥੇ ਲੋੜ ਆ ਐਕਸਟਰਾ ਸਟਾਫ ਦੇਣ ਦੀ, ਅਸੀਂ ਆਪਾਂ ਪੁਲਿਸ ਤੋਂ ਆਪਾਂ ਐਕਸਾਈਜ਼ ਨੂੰ ਦੇਣ ਦੀ ਲੋੜ ਹੈਗੀ, ਅਸੀਂ ਆਪਾਂ ਉੱਥੇ ਹੀ ਆਪਾਂ ਪ੍ਰੋਵਾਈਡ ਕਰਾਵਾਂਗੇ ਜੀ।
ਇੱਕ ਬ੍ਰਾਂਚਾਂ ਬਹੁਤ ਇਸ ਇਲਾਕੇ ਦੇ ਵਿੱਚ ਅੱਜ ਵੀ ਕਵਰ ਕਰੇ ਲੱਗੀ ਟਾਂਡੇ ਦੀ ਤਾਂ ਤਲਵਾੜਾ ਸਾਈਡ ਦੀ ਬ੍ਰਾਂਚਾਂ ਖੁੱਲ੍ਹਦੀਆਂ, ਪਰ ਲੋਕ ਵਿਰੋਧ ਕਰਦੇ ਆ ਉਸ ਚੀਜ਼ ਨੂੰ। ਸ਼ਰਾਬ ਜਾਂ ਸ਼ਰਾਬ ਵੀ ਇੱਕ ਨਸ਼ਾ ਆ, ਰੋਕਣ ਦੀ ਕੋਸ਼ਿਸ਼ ਕਰਦੇ ਆ, ਪਰ ਉਹ ਜਿਹੜਾ ਫਿਰ ਵੀ ਹੈ ਡਿਪਾਰਟਮੈਂਟ ਕਿਸੇ ਨਾ ਕਿਸੇ ਤਰ੍ਹਾਂ ਜਾਂ ਤਾਂ ਕਹਿ ਲਓ ਕਿ ਲੱਖ ਰੁਪਇਆ ਉਹਦੀ ਡਿਊਟੀ ਭਰ ਕੇ ਜਾਂ ਕਿਸੇ ਤਰ੍ਹਾਂ ਬ੍ਰਾਂਚ ਖੋਲ੍ਹ ਦਿੱਤੀ ਜਾਂਦੀ ਉਹਦੇ ਤੇ।
ਜਦੋਂ ਸਾਡੇ ਧਿਆਨ 'ਚ ਆਇਆ, ਕਲੋਜ਼ ਕਰਤੀ ਹੈ।
ਹਾਂਜੀ, ਵਿਰੋਧ
ਜਦੋਂ ਪਬਲਿਕ ਨੇ ਸਾਡੇ ਧਿਆਨ 'ਚ ਲਿਆਂਦਾ, ਜਿੱਥੇ ਜਿੱਥੇ ਵੀ ਪਬਲਿਕ ਸਾਡੇ ਧਿਆਨ 'ਚ ਲਿਆ ਰਹੀ ਆ, ਅਸੀਂ ਉੱਥੇ ਕਾਰਵਾਈ ਕਰ ਰਹੇ ਹਾਂ। ਹੋਰ ਜੀ, ਠੀਕ ਹੈ, thank you so much.
ਧੰਨਵਾਦ ਕਰਦੇ
ਹਾਂ। ਕਰੋ।
ਚਲੋ ਜੀ।
ਅੱਜ ਟਾਂਡੇ ਹਲਕੇ ਦੇ ਵਿੱਚ ਪਿੰਡ ਜਲਾਲਪੁਰ ਵਿੱਚ ਯੁੱਧ ਨਸ਼ਿਆਂ ਵਿਰੁੱਧ ਕ੍ਰਾਂਤੀ ਨੂੰ, ਯੁੱਧ ਨੂੰ ਅੱਗੇ ਵਧਾਉਂਦੇ ਹੋਏ ਸਾਡੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਤੇ ਸਾਡੇ ਸੁਪਰੀਮੋ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਜਲਾਲਪੁਰ ਵਿੱਚ ਆ ਕੇ ਉਸ ਆਗਾਜ਼ ਨੂੰ ਅੱਗੇ ਵਧਾਇਆ। ਤਾਂ ਮੈਂ ਹਲਕੇ ਦੇ ਲੋਕਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ 118 ਪੰਚਾਇਤਾਂ ਨੇ ਟਾਂਡੇ ਬਲਾਕ ਦੀਆਂ ਨੇ ਮਾਨ ਸਾਹਿਬ ਨੂੰ ਮਤੇ ਪਾ ਕੇ ਦਿੱਤੇ ਆ ਕਿ ਅਸੀਂ ਪਿੰਡ ਦੇ ਵਿੱਚ ਨਸ਼ਾ ਨਹੀਂ ਵਿਕਣ ਦੇਵਾਂਗੇ, ਨਸ਼ੇ ਵੇਚਣ ਵਾਲੇ ਦੀ ਅਸੀਂ ਜ਼ਮਾਨਤ ਨਹੀਂ ਦੇਵਾਂਗੇ। ਇਹ ਇੱਕ ਬਹੁਤ ਵੱਡੀ ਕਾਮਯਾਬੀ ਆ ਔਰ ਪਹਿਲ ਕਦਮੀ ਆ ਕਿ ਮੈਨੂੰ ਇਹ ਵੀ ਦੱਸਦਿਆਂ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਟਾਂਡੇ ਦੇ ਵਿੱਚ 17 ਕਰੋੜ ਦੀ ਪ੍ਰਾਪਰਟੀ ਸਮਗਲਰਾਂ ਦੀ ਜ਼ਬਤ ਕਰਾਈ ਗਈ ਆ ਔਰ ਪੂਰੇ ਡਿਸਟ੍ਰਿਕਟ ਦੇ ਵਿੱਚੋਂ ਟਾਂਡੇ ਹਲਕੇ ਦੇ ਵਿੱਚ ਸਭ ਤੋਂ ਵੱਧ ਨਸ਼ੇ ਤਸਕਰਾਂ ਤੇ ਪਰਚੇ ਕਰਕੇ ਜੇਲ੍ਹਾਂ ਦੇ ਅੰਦਰ ਸਿੱਟਿਆ। ਇਹ ਉਹ ਨਸ਼ਾ ਤਸਕਰ ਨੇ, ਜਦੋਂ ਪਿਛਲੀਆਂ ਸਰਕਾਰਾਂ ਸੀ, ਇਹਨਾਂ ਨੇ 1.5 ਕਿਲੋ, ਅੱਧੇ ਕਿਲੋਮੀਟਰ ਤੇ ਥਾਣੇ ਤੋਂ ਵਿਕਦਾ ਨਸ਼ਾ ਬੰਦ ਨਹੀਂ ਹੋਇਆ ਤਾਂ ਹਰਿਆਣੇ ਸਰਕਾਰ ਦੀ ਪੁਲਿਸ ਨੇ ਆ ਕੇ ਨਸ਼ਾ ਫੜਿਆ ਸੀ। ਪਰ ਮੈਂ ਮਾਨ ਸਾਹਿਬ ਨੂੰ ਵਧਾਈ ਦਿੰਦਾ ਆ ਕਿ ਜਿਹੜਾ ਤੁਸੀਂ ਇਹੋ ਯੁੱਧ ਛੇੜਿਆ ਆ, ਟਾਂਡੇ ਹਲਕੇ ਦੀ ਸੰਗਤ ਹਰ ਤਰ੍ਹਾਂ ਦੇ ਤੁਹਾਡੇ ਨਾਲ ਆ। ਜਿੱਥੇ ਵੀ ਮੈਸੇਜ ਦਓਗੇ, ਜਿੱਥੇ ਵੀ ਬੁਲਾਉਂਗੇ, ਇਸ ਯੁੱਧ ਦੇ ਵਿੱਚ ਵੱਧ ਤੋਂ ਵੱਧ ਵੱਧ ਚੜ੍ਹ ਕੇ ਅਸੀਂ ਹਿੱਸਾ ਪਾਵਾਂਗੇ। ਆਇਆ ਸੰਗਤਾਂ ਦਾ, ਜਿੰਨੀਆਂ ਵੀ ਇੱਥੇ ਪੰਚਾਇਤਾਂ, ਜਿੰਨੇ ਵੀ ਹੋਰ ਇੱਥੇ ਜਥੇਬੰਦੀਆਂ ਆਈਆਂ, ਮੈਂ ਸਭ ਨੂੰ ਮੁਬਾਰਕਬਾਦ ਦਿੰਦਾ ਆ, ਪ੍ਰਸ਼ਾਸਨ ਦਾ ਧੰਨਵਾਦ ਕਰਦਾ, ਮੀਡੀਆ ਦਾ ਧੰਨਵਾਦ ਕਰਦਾ, ਜਿਹੜੇ ਤੁਸੀਂ ਸਾਡੇ ਨਿਮਾਣਿਆਂ ਦੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਂਦੇ ਆ। ਮੈਂ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਐਮਐਲਏ ਸਾਹਿਬ, ਇੱਕੋ ਗੱਲ ਕਰਨੀ ਹੈ। ਅੱਜ ਤੁਸੀਂ ਉਚੇਚੇ ਤੌਰ ਤੇ ਸਾਰੇ ਮੀਡੀਆ ਨੂੰ ਆਗਾਹ ਕੀਤਾ ਸੀ, ਬੁਲਾਇਆ ਸੀ, ਪਰ ਸੀਐਮ ਸਾਹਿਬ ਤੇ ਕੇਜਰੀਵਾਲ ਸਾਹਿਬ ਕਿਉਂਕਿ ਟਾਈਮ ਦਿੱਤਾ ਸੀ ਕਿ ਤੁਸੀਂ ਵੇਟ ਕਰੋ, ਅੰਦਰ ਤੱਕ ਨਹੀਂ ਜਾਣ ਦਿੱਤਾ ਗਿਆ। ਬਾਹਰ ਵੇਟ 2.5 ਘੰਟੇ ਤੋਂ 3 ਘੰਟੇ ਵੇਟ ਕਰਦੇ ਰਹੇ ਪ੍ਰੈਸ ਵਾਲੇ। ਕੀ ਕਾਰਨ ਸੀ ਕਿ ਜਿਹੜਾ ਬਾਹਰੋਂ ਬਾਹਰ ਹੀ ਚਲੇ ਗਏ?
ਦੇਖੋ, ਜਿਹੜੀ ਕੁਛ ਰੀਜ਼ਨ ਹੋ ਜਾਂਦੇ ਆ, ਉਹ ਨਹੀਂ ਬੋਲ ਕੇ ਜਾਣਾ ਸੀ, ਨੋ ਡਾਊਟ, ਪਰ ਕੋਈ ਜਿਹੜਾ ਪ੍ਰੋਗਰਾਮ ਸੀਗਾ ਉਹ 1 ਘੰਟਾ ਐਡਵਾਂਸ ਹੋਣ ਕਰਕੇ ਨਾ, ਕਿਸੇ ਕਾਰਨ ਕਰਕੇ ਉਹ ਨਹੀਂ ਤੁਹਾਨੂੰ ਦੇਖਿਆ ਉੱਥੇ, ਮੈਨੂੰ ਵੀ ਬੋਲਣ ਦਾ ਟਾਈਮ ਨਹੀਂ ਮਿਲਿਆ, ਠੀਕ ਹੈ ਨਾ?
ਚਲੋ ਮੈਂ ਕਰਾਂ।
ਤਾਂ ਇਸ ਕਰਕੇ ਕੋਈ ਗੱਲ ਨਹੀਂ ਗੀ, ਅਸੀਂ ਵੀ ਉਹਨਾਂ ਦੀਆਂ ਬਾਹਾਂ ਆ।
ਅਸੀਂ ਵੀ
ਸਾਡੇ MP ਸਾਹਿਬ ਨੇ, ਉਹਨਾਂ ਦੇ ਕਲੀਗ ਕੈਪਟਨ ਤੇ ਮੰਤਰੀ ਡਾਕਟਰ ਰਵਜੋਤ ਜੀ, ਸਾਰਿਆਂ ਨੇ ਜੋ ਤੁਹਾਡੇ ਸਵਾਲ ਸੀਗੇ ਉਹਨਾਂ ਦੇ ਆਨਸਰ ਦੇਣ ਦੀ ਕੋਸ਼ਿਸ਼ ਕੀਤੀ ਆ। ਫਿਰ ਵੀ ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਸਭ ਨੂੰ ਜੀ ਆਇਆਂ। ਮੁਲਤਾਨੀ ਸਾਹਿਬ, ਹੋ ਗਈ ਫੋਟੋ? ਹੋ ਗਈ ਫੋਟੋ? ਹੋ ਗਈ? ਮੈਂ ਕਿਹਾ ਚਲੋ, ਬਹੁਤ ਬਹੁਤ ਧੰਨਵਾਦ।
ਲਓ ਕਰਾ ਲਓ।
ਲੰਗਰ ਛਕ ਲਿਆ ਸਾਰਿਆਂ ਨੇ, ਭਰਾਵਾਂ ਨੇ?
ਇਹ ਤੇ ਇੱਥੇ ਬੈਠੇ ਹੋ।
ਅੱਛਾ, ਇਹ ਤਦੇ ਹੀ ਲਗਾਇਆ ਸੀ ਵੀ ਉੱਥੋਂ ਉੱਠ ਕੇ ਆਪਾਂ ਇੱਥੇ ਨਾ ਕਰ ਦਵਾਂ।
3 ਘੰਟੇ ਦਾ ਲੱਗਾ ਬਾਜਾ ਮਾਰਨ ਦੇ ਵਿੱਚ।
ਪਿੱਛੇ ਆ ਜਾਓ, ਪਿੱਛੇ ਮੜ ਜਾ, ਪਿੱਛੇ ਆ ਜਾਓ। ਆ ਨਹੀਂ ਰਹੇ ਵਿੱਚ ਟੇਬਲ ਦੇ। ਆ ਜਾਓ ਤੁਸੀਂ ਦੋਨੇ ਆ ਜਾਓ, ਤੁਸੀਂ ਵੀ ਆ ਜਾਓ, ਤੁਸੀਂ ਵੀ ਆ ਜਾਓ। ਗੁੱਸਾ ਨਾ ਕਰਿਓ ਭਾਜੀ, ਮੈਨੂੰ ਪਤਾ ਨਹੀਂ ਫੋਟੋ ਦੇ ਵਿੱਚ ਆ ਨਹੀਂ ਰਹੇ। ਹਾਂਜੀ, ਬਹੁਤ ਵਧੀਆ ਜੀ। ਲਓ, ਖਿੱਚ ਲਓ ਜੀ ਫੋਟੋ।
ਠੀਕ ਹੈ ਜੀ, ਹੋ ਗਈ।
ਮੋਮੀ ਸਾਹਿਬ, ਹੋ ਗਈ ਸਾਰੇ? ਚਲੋ ਠੀਕ, ਧੰਨਵਾਦ, ਧੰਨਵਾਦ।
ਠੀਕ ਹੈ ਜੀ, ਧੰਨਵਾਦ।
ਤੁਹਾਨੂੰ ਵੀ ਧੰਨਵਾਦ।